ਬੀਤੇ ਦਿਨ ਸੂਬੇ ਵਿੱਚ ਆਏ ਹੜ੍ਹਾਂ ਨੇ ਕਈ ਜ਼ਿਲ੍ਹਿਆਂ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਪ੍ਰਭਾਵਿਤ ਹੋਏ ਜ਼ਿਲ੍ਹੇ ਦੇ ਲੋਕਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਅੱਜ ਹਲਕਾ ਜਲਾਲਾਬਾਦ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਜ਼ਮੀਨਾਂ ਦੇ ਖਰਾਬੇ, ਨੁਕਸਾਨੇ ਗਏ ਘਰਾਂ ਦੇ ਨਾਲ ਨਾਲ ਮਾਰੇ ਗਏ ਪਸ਼ੂਆਂ ਦੇ ਮੁਆਵਜ਼ੇ ਦੇ ਚੈੱਕ ਤਕਸੀਮ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਅੱਜ ਹਲਕਾ ਜਲਾਲਾਬਾਦ ਦੇ ਪਿੰਡ ਕਾਹਨੇਵਾਲਾ ਵਿੱਚ ਰੱਖੇ ਗਏ ਸਮਾਗਮ ਦੇ ਦੌਰਾਨ ਕਰੀਬ ਸਵਾ ਦਸ ਕਰੋੜ ਰੁਪਏ ਦੇ ਹੜ੍ਹ ਪ੍ਰਭਾਵਿਤ ਹੋਏ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਗਏ ਨੇ। ਉਹਨਾਂ ਨੇ ਕਿਹਾ ਕਿ ਪ੍ਰਭਾਵਿਤ ਹੋਈਆਂ ਫਸਲਾਂ ਲਈ ਕਿਸਾਨਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ, ਜਿਨ੍ਹਾਂ ਘਰਾਂ ਨੂੰ ਤਰੇੜਾਂ ਆਈਆਂ ਪੰਜਾਹ ਹਜ਼ਾਰ ਰੁਪਏ ਅਤੇ ਜੋ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਨੇ ਉਹਨਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਚੈੱਕ ਤਕਸੀਮ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੱਲ ਬਲਾਕ ਅਰਨੀਵਾਲਾ ਦੇ ਵਿੱਚ ਵੀ ਚੈੱਕ ਤਕਸੀਮ ਕੀਤੇ ਜਾਣਗੇ।
ਜੀ ਸਰ, ਅੱਜ ਅ, ਕੈਬਨਿਟ ਮੰਤਰੀ ਆਏ ਹੈ, ਕੀ ਪ੍ਰੋਗਰਾਮ ਸੀਗਾ ਔਰ ਕਿਹੜੇ ਕਿਹੜੇ ਲੋਕਾਂ ਨੂੰ ਜਿਹੜੇ ਕੀ ਚੈੱਕ ਅੱਜ ਵੰਡੇ ਗਏ ਜਾਂ ਕਿਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆਉਣੇ?
ਸੋ ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਦਾ ਇੱਕ ਬਹੁਤ ਵੱਡਾ ਵਾਅਦਾ ਪੂਰਾ ਕਰਤਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਫਲੱਡ ਦਾ ਮੁਆਵਜ਼ਾ ਦਿੱਤਾ ਜਾਊਗਾ। ਔਰ ਸਪੈਸ਼ਲੀ ਅੱਜ ਸਾਡੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ, ਉਹਨਾਂ ਨੂੰ ਭੇਜਿਆ ਗਿਆ ਔਰ ਪਹਿਲਾ ਪ੍ਰੋਗਰਾਮ ਜਲਾਲਾਬਾਦ ਕਾਹਨੇਵਾਲੇ ਪਿੰਡ 'ਚ ਹੋਇਆ, ਜਿੱਥੇ ਅਸੀਂ ਸਵਾ ਦਸ ਕਰੋੜ ਰੁਪਏ ਦੀ ਟੋਟਲ ਰਾਸ਼ੀ ਹੈ ਜਿਹੜੀ ਉਹਦੇ 'ਚ ਜ਼ਮੀਨਾਂ ਦਾ ਖਰਾਬਾ, ਉਹਦੇ 'ਚ ਮਕਾਨਾਂ ਦਾ ਜਿਹੜਾ ਮੁਆਵਜ਼ਾ ਔਰ ਤੀਜਾ ਪਸ਼ੂਆਂ ਦਾ ਜਿਹੜਾ ਮੁਆਵਜ਼ਾ ਸੀ, ਉਹ ਸਵਾ ਦਸ ਕਰੋੜ ਇਕੱਲੇ ਜਲਾਲਾਬਾਦ ਬਲਾਕ ਦਾ ਹੈ। ਅਰਨੀਵਾਲ ਦਾ ਕੱਲ ਪ੍ਰੋਗਰਾਮ ਹੈ, ਉੱਥੇ ਬਾਕੀ ਉਹ ਦੱਸ ਦਿਆਂਗੇ।
ਜਲਾਲਾਬਾਦ ਬਲਾਕ ਦੇ ਜਿੰਨੇ ਵੀ ਪਿੰਡ ਸੀ, ਉਹਨਾਂ ਸਾਰਿਆਂ ਦਾ ਮੁਆਵਜ਼ਾ ਹੀ ਆਇਆ ਹੈ?
ਉਹਨਾਂ ਸਾਰਿਆਂ ਦਾ ਮੁਆਵਜ਼ਾ ਆਇਆ, ਬਟ ਜਿਹੜਾ ਕੱਚੀ ਜ਼ਮੀਨ ਦਾ ਥੋੜਾ ਇਸ਼ੂ ਹੈ, ਉਹ ਅਠਾਰਾਂ ਤਰੀਕ ਨੂੰ ਮੀਟਿੰਗ, ਉਹਦੇ 'ਚ ਵੀ ਜ਼ਰੂਰ ਸੋਚਿਆ ਜਾਊਗਾ ਕੀ ਬੈਸਟ ਹੋ ਸਕਦਾ।
ਸਰ, ਕਿੰਨਾ ਪ੍ਰਤੀ ਏਕੜ ਮੁਆਵਜ਼ੇ ਦਾ ਜਿਹੜਾ ਅੱਜ ਐਲਾਨ?
ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਹੈ ਔਰ ਜਿਹੜਾ ਮਕਾਨਾਂ ਦਾ ਉਹ ਪੰਜਾਹ ਹਜ਼ਾਰ ਰੁਪਏ ਜਿਨ੍ਹਾਂ ਦੇ ਤਰੇੜਾਂ ਆਈਆਂ ਔਰ ਇੱਕ ਲੱਖ ਵੀਹ ਹਜ਼ਾਰ ਰੁਪਏ ਜਿਨ੍ਹਾਂ ਦਾ ਟੋਟਲੀ ਛੱਤ ਡਿੱਗ ਪਈ ਹੈ, ਉਹਨਾਂ ਨੂੰ ਦਿੱਤਾ ਜਾਏਗਾ।
Thank you, thank you. ਜਿਹੜੇ ਹੈਗੇ ਆ ਵੰਡੇ ਜਾ ਰਹੇ ਆ, ਕਿੰਨੇ ਕਰੋੜ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ?
ਅ, ਅੱਜ ਮੈਂ ਇੱਥੇ ਪਹੁੰਚੀ ਹਾਂ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਦੇ ਵਿੱਚ ਮੈਂ ਜਲਾਲਾਬਾਦ ਬਲਾਕ ਦਾ ਜਿਹੜਾ ਮੁਆਵਜ਼ਾ ਤਕਰੀਬਨ ਦਸ ਅ, ਸਵਾ ਦਸ ਕਰੋੜ ਦਾ ਮੁਆਵਜ਼ਾ ਜਿਹੜਾ ਉਹ ਅਸੀਂ ਲੋਕਾਂ ਦੇ ਸਪੁਰਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਸਲਾਂ ਦਾ ਨੁਕਸਾਨ, ਮਕਾਨਾਂ ਦਾ ਨੁਕਸਾਨ ਜਾਂ ਪਸ਼ੂਆਂ ਦਾ ਨੁਕਸਾਨ, ਉਹ ਸਾਰਾ ਕੁਝ ਇਨਕਲੂਡ ਕਰਕੇ ਸਵਾ ਦਸ ਕਰੋੜ ਦਾ ਮੁਆਵਜ਼ਾ ਜਲਾਲਾਬਾਦ ਬਲਾਕ ਦਾ ਬਣਦਾ।
ਜੀ ਮੈਡਮ, ਇੱਕ ਇੱਥੇ ਕੱਚੀਆਂ ਜ਼ਮੀਨਾਂ ਦਾ ਬਹੁਤ ਅ, ਰੌਲਾ ਵੀ ਹੈ ਤੇ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ, ਉਹਦੇ ਲਈ ਕੀ ਕੀਤਾ ਹੈ?
ਬਿਲਕੁਲ ਜੀ, ਅ, ਮੈਨੂੰ ਲੱਗਦਾ ਕਿ ਵੱਡਾ ਮਸਲਾ ਹੀ ਇੱਥੇ ਇਹ ਆ ਔਰ ਅਸੀਂ ਜਦੋਂ ਮੈਂ ਇੱਥੋਂ ਹੋ ਕੇ ਗਈ ਸੀ ਔਰ ਸੀਐਮ ਸਾਹਿਬ ਕੋਲੇ ਕੈਬਨਿਟ 'ਚ ਵੀ ਇਹ ਮਸਲਾ ਉਠਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰਿਆਂ ਨੂੰ ਇਨਕਲੂਡ ਕਰਾਂਗੇ। ਸੋ ਇਸ ਤੋਂ ਬਾਅਦ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ ਕੱਚੀਆਂ ਜ਼ਮੀਨਾਂ ਵਾਲਿਆਂ ਦੇ ਲਈ। ਸੋ ਕਿਸੇ ਨੂੰ ਨਹੀਂ ਛੱਡਾਂਗੇ, ਸਭ ਦੀ ਭਰਪਾਈ ਕਰਤੀ ਜਾਊਗੀ।
ਠੀਕ।